ਅਮੀਰਾਂ ਦੀ ਗੋਦ ਤੋਂ ਉਤਾਰੋ, ਨੇਤਾਵਾਂ ਨਾਲ ਸੌਦੇ 'ਚ ਵਰਤਿਆ ਜਾਂਦਾ ਹੈ, ਸਿਆਸੀ ਤੇ ਕਾਰਪੋਰੇਟ ਮੀਟਿੰਗਾਂ ਦੇ ਹੱਬ ਹਨ। ਉਹ ਸਿਰਫ ਅਮੀਰਾਂ ਦਾ ਯਾਰ ਹੈ। ਸਤਿ ਸ਼੍ਰੀ ਅਕਾਲ ਸਾਥੀਓ, ਮੈਂ ਪ੍ਰੀਤ ਸਿੰਘ LOK HIT PANJAB channel ਤੇ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਦਾ ਵਿਸ਼ਾ ਕੁਝ ਇਸ ਪ੍ਰਕਾਰ ਹੈ: ਮੇਰਾ ਸਤਿਗੁਰ ਯਾਰ ਅਮੀਰਾਂ ਦਾ। ਧਰਮ ਦੇ ਨਾਂ ਤੇ ਤੇ ਦੌਲਤ ਨਾਲ ਕੀਤੀ ਗਈ ਗੱਠਜੋੜ ਦਾ ਬੇਨਕਾਬ ਐਲਾਨ, ਮੇਰਾ ਸਤਿਗੁਰ ਯਾਰ ਅਮੀਰਾਂ ਦਾ। ਇਹ ਪੰਕਤੀ ਹੁਣ ਤੰਜ ਨਹੀਂ ਰਹੀ, ਇਹ ਅਜੋਕੇ ਧਰਮ ਦਾ ਸਲੋਗਨ ਬਣ ਚੁੱਕੀ ਹੈ। ਇਹ ਉਹ ਸੱਚ ਹੈ ਜੋ ਅਸੀਂ ਵੇਖਦੇ ਵੀ ਹਾਂ, ਸਹਿੰਦੇ ਵੀ ਹਾਂ, ਪਰ ਕਬੂਲ ਕਰਨ ਤੋਂ ਡਰਦੇ ਹਾਂ। ਅੱਜ ਦਾ ਸਤਿਗੁਰ ਲੋਕਾਂ ਦਾ ਨਹੀਂ, ਲੋੜਵੰਦਾਂ ਦਾ ਨਹੀਂ, ਸੱਚ ਦਾ ਨਹੀਂ, ਉਹ ਸਿਰਫ ਅਮੀਰਾਂ ਦਾ ਯਾਰ ਹੈ। ਜੋ ਗੁਰੂ ਕਦੇ ਰਾਜਿਆਂ ਨੂੰ ਕਟਘਰੇ 'ਚ ਖੜ੍ਹਾ ਕਰਦਾ ਸੀ, ਅੱਜ ਉਸ ਦੇ ਨਾਂ ਤੇ ਬੈਠੇ ਬਾਬੇ ਰਾਜਿਆਂ ਦੇ ਕੋਲ ਖੜ੍ਹੇ ਹਨ, ਮੁਸਕਰਾਉਂਦੇ ਹੋਏ, ਫੋਟੋਆਂ ਖਿਚਵਾਉਂਦੇ ਹੋਏ, ਸਾਂਝਾਂ ਪਾਉਂਦੇ ਹੋਏ। ਧਰਮ ਨਹੀਂ, ਪਾਵਰ ਸਟਰਕਚਰ। ਅਜੋਕੇ ਬਾਬੇ ਧਾਰਮਿਕ ਆਗੂ ਨਹੀਂ ਰਹੇ, ਉਹ ਪਾਵਰ ਬਰੋਕਰ ਹਨ। ਉਹਨਾਂ ਦੇ ਦਰਬਾਰ ਸਿਮਰਨ ਦੇ ਕੇਂਦਰ ਨਹੀਂ, ਸਿਆਸੀ ਤੇ ਕਾਰਪੋਰੇਟ ਮੀਟਿੰਗਾਂ ਦੇ ਹੱਬ ਹਨ। ਗੁਰੂ ਦੀ ਗੱਦੀ ਹੁਣ ਵਿਚਾਰ ਦੀ ਥਾਂ ਨਹੀਂ, ਉਹ ਵੀਆਈਪੀ ਲਿਸਟ ਬਣ ਗਈ ਹੈ। ਅਮੀਰ ਲਈ ਅਗਲੀ ਕੁਰਸੀ, ਨੇਤਾ ਲਈ ਮੰਚ, ਉਦਯੋਗਪਤੀ ਲਈ ਨਿੱਜੀ ਦਰਸ਼ਨ, ਗਰੀਬ ਲਈ ਕਤਾਰ ਤੇ ਚੁੱਪ। ਇਹ ਸੰਗਤ ਨਹੀਂ, ਕਲਾਸ ਸਿਸਟਮ ਹੈ। ਧਰਮ ਦੇ ਨਾਂ ਤੇ ਲੰਗਰ ਗਰੀਬ ਲਈ, ਲਾਭ ਅਮੀਰ ਲਈ। ਲੰਗਰ ਦੀ ਢਾਲ ਪਿੱਛੇ ਅਮੀਰਾਂ ਨਾਲ ਸੌਦੇਬਾਜ਼ੀ ਚੱਲ ਰਹੀ ਹੈ। ਗਰੀਬ ਨੂੰ ਰੋਟੀ ਦੇ ਕੇ ਤਸਵੀਰ ਖਿੱਚੀ ਜਾਂਦੀ ਹੈ, ਅਮੀਰ ਤੋਂ ਜ਼ਮੀਨ, ਡੋਨੇਸ਼ਨ, ਟਰਸਟ ਅਤੇ ਪ੍ਰਭਾਵ ਲਿਆ ਜਾਂਦਾ ਹੈ। ਗਰੀਬ ਦਾ ਭੁੱਖਾ ਪੇਟ ਪ੍ਰਚਾਰ ਲਈ, ਅਮੀਰ ਦੀ ਭਰੀ ਤਿਜੋਰੀ ਤਾਕਤ ਲਈ। ਇਹ ਸੇਵਾ ਨਹੀਂ, ਇਹ ਮਾਰਕੀਟਿੰਗ ਸਟ੍ਰੈਟਜੀ ਹੈ। ਚੜ੍ਹਾਵਾ, ਪਾਪ ਧੋਣ ਦੀ ਫੀਸ। ਅਜੋਕੇ ਧਰਮ ਵਿੱਚ ਪਾਪ ਮਾਫ ਨਹੀਂ ਹੁੰਦੇ, ਉਹ ਕਲੀਅਰ ਹੁੰਦੇ ਹਨ। ਰੇਟ ਫਿਕਸ ਹੈ, ਜਿੰਨਾ ਵੱਡਾ ਪਾਪ ਓਨਾ ਵੱਡਾ ਚੜ੍ਹਾਵਾ, ਜਿੰਨੀ ਕਾਲੀ ਦੌਲਤ ਓਨਾ ਉੱਚਾ ਅਸ਼ੀਰਵਾਦ। ਬਾਬਾ ਅਮੀਰ ਨੂੰ ਸੱਚ ਨਹੀਂ ਦਿਖਾਉਂਦਾ, ਉਹ ਉਸ ਨੂੰ ਕੰਫਰਟ ਦਿੰਦਾ ਹੈ, ਤੂੰ ਠੀਕ ਹੈ, ਸਿਰਫ ਸੇਵਾ ਵਧਾ ਲੈ। ਇਸ ਲਈ ਧਰਮ ਇਨਸਾਫ ਨਹੀਂ, ਇੰਸ਼ੋਰੈਂਸ ਪਾਲਿਸੀ ਬਣ ਜਾਂਦਾ ਹੈ। ਗਰੀਬ, ਭੀੜ, ਵੋਟ, ਸਾਧਨ। ਗਰੀਬ ਅਜੋਕੇ ਬਾਬਿਆਂ ਲਈ ਇਨਸਾਨ ਨਹੀਂ, ਉਹ ਗਿਣਤੀ ਹੈ। ਉਹ ਭੀੜ ਹੈ ਜੋ ਡੇਰੇ ਨੂੰ ਵੱਡਾ ਦਿਖਾਉਂਦੀ ਹੈ। ਉਹ ਮੋਹਰਾ ਹੈ ਜੋ ਨੇਤਾਵਾਂ ਨਾਲ ਸੌਦੇ 'ਚ ਵਰਤਿਆ ਜਾਂਦਾ ਹੈ। ਪਰ ਜਦੋਂ ਗੱਲ ਆਉਂਦੀ ਹੈ ਮਜ਼ਦੂਰ ਦੇ ਹੱਕਾਂ ਦੀ, ਕਿਸਾਨ ਦੀ ਲੁੱਟ ਦੀ, ਜ਼ਮੀਨ ਹੜੱਪਣ ਦੀ, ਰਾਜੀ ਸਟੇਟ ਦੀ ਜ਼ੁਲਮ ਦੀ, ਉਦੋਂ ਬਾਬੇ ਦੀ ਚੁੱਪ ਸਭ ਤੋਂ ਉੱਚਾ ਪ੍ਰਵਚਨ ਬਣ ਜਾਂਦੀ ਹੈ। ਗੁਰੂ ਦੀ ਬਾਣੀ ਵਰਸਿਸ ਬਾਬੇ ਦਾ ਬਿਜ਼ਨਸ। ਗੁਰੂ ਕਹਿੰਦਾ ਸੀ ਰਾਜਾ ਵੀ ਚੋਰ ਹੋ ਸਕਦਾ ਹੈ। ਬਾਬਾ ਕਹਿੰਦਾ ਹੈ ਰਾਜਾ ਸਾਡਾ ਸੇਵਕ ਹੈ, ਗੁਰੂ ਸਵਾਲ ਪੁੱਛਦਾ ਸੀ, ਬਾਬਾ ਸਵਾਲ ਪੁੱਛਣ ਵਾਲਿਆਂ ਨੂੰ ਨਾਸਤਿਕ ਕਰਾਰ ਦਿੰਦਾ ਹੈ। ਗੁਰੂ ਨੇ ਸਿਸਟਮ ਤੋੜਿਆ, ਬਾਬੇ ਨੇ ਉਹੀ ਸਿਸਟਮ ਵਿੱਚ ਹਿੱਸੇਦਾਰੀ ਖਰੀਦ ਲਈ। ਅੱਜ ਧਰਮ ਸੀਓ ਵਾਲਾ ਹੈ, ਪੀਆਰ ਟੀਮ ਵਾਲਾ ਹੈ, ਲੀਗਲ ਸੈੱਲ ਵਾਲਾ ਹੈ, ਪਰ ਸੱਚ ਨਹੀਂ ਹੈ। ਮੇਰਾ ਸਤਿਗੁਰ ਯਾਰ ਅਮੀਰਾਂ ਦਾ ਇੱਕ ਦੋਸ਼, ਇੱਕ ਚੇਤਾਵਨੀ। ਜਦੋਂ ਸਤਿਗੁਰ ਅਮੀਰਾਂ ਦਾ ਯਾਰ ਬਣ ਜਾਵੇ, ਉਦੋਂ ਧਰਮ ਗਰੀਬ ਦਾ ਨਹੀਂ ਰਹਿੰਦਾ, ਉਹ ਤਾਕਤ ਦਾ ਹਥਿਆਰ ਬਣ ਜਾਂਦਾ ਹੈ। ਇਹ ਪੰਕਤੀ ਸਿਰਫ ਤੰਜ ਨਹੀਂ, ਇਹ ਇਲਜ਼ਾਮ ਹੈ, ਇਹ ਸਵਾਲ ਹੈ ਅਤੇ ਸਵਾਲ ਤੋਂ ਡਰਨ ਵਾਲਾ ਧਰਮ ਨਹੀਂ ਹੁੰਦਾ, ਸਿਰਫ ਧੰਦਾ ਹੁੰਦਾ ਹੈ। ਧਰਮ ਨੂੰ ਏਸੀ ਹਾਲਾਂ ਤੋਂ ਕੱਢੋ, ਵੀਆਈਪੀ ਦਰਸ਼ਨਾਂ ਤੋਂ ਖਿੱਚੋ, ਅਮੀਰਾਂ ਦੀ ਗੋਦ ਤੋਂ ਉਤਾਰੋ ਅਤੇ ਵਾਪਸ ਲੈ ਜਾਓ ਗਲੀ ਵਿੱਚ, ਖੇਤ ਵਿੱਚ, ਫੈਕਟਰੀ ਵਿੱਚ, ਮਜ਼ਦੂਰਾਂ ਦੇ ਪਸੀਨੇ ਵਿੱਚ। ਨਹੀਂ ਤਾਂ ਯਾਦ ਰੱਖੋ, ਮੇਰਾ ਸਤਿਗੁਰ ਯਾਰ ਅਮੀਰਾਂ ਦਾ ਕੱਲ੍ਹ ਸਿਰਫ ਲਾਈਨ ਨਹੀਂ ਰਹੇਗੀ, ਇਹ ਸਾਡੀ ਪਛਾਣ ਬਣ ਜਾਏਗੀ। ਅਜੋਕੇ ਬਾਬੇ ਜਿਨ੍ਹਾਂ ਸਤਿਗੁਰ ਕਹਿੰਦੇ ਹਨ, ਪਰ ਉਹ ਅਮੀਰਾਂ ਦੇ ਯਾਰ ਬਣੇ ਹੋਏ ਹਨ। ਇਹ ਵਿਸ਼ਾ ਕੇਵਲ ਉਹਨਾਂ ਤੇ ਸੀ, ਇਸ ਕਰਕੇ ਸੁਚੇਤ ਰਹੋ। ਆਸ ਕਰਦਾ ਹਾਂ ਇਹ ਵਿਸ਼ਾ ਤੁਹਾਨੂੰ ਚੰਗਾ ਲੱਗੇਗਾ। ਅਗਲੀ ਵਾਰੀ ਫੇਰ ਕਿਸੇ ਚੰਗੇ ਵਿਸ਼ੇ ਤੇ ਮਿਲਾਂਗੇ, ਇਸੇ ਤਰ੍ਹਾਂ ਚੰਗੇ ਚੰਗੇ ਮੁੱਦੇ ਲੈ ਕੇ ਆਵਾਂਗੇ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।